ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸ੍ਰੀ ਮੁਕਤਸਰ ਸਾਹਿਬ ਖੰਡਾ ਪਾਰਕ 'ਚ ਪਹੁੰਚੇ ਹਾਂ, ਜਿੱਥੇ ਕਿ ਨਰੇਗਾ ਮਜਦੂਰ ਜਾਗਰੂਕਤਾ ਯੂਨੀਅਨ ਪੰਜਾਬ, ਉਹਨਾਂ ਦੇ ਕਨਵੀਨਰ ਸਰਦਾਰ ਕਾਲਾ ਸਿੰਘ ਜੀ ਭੁੱਲਰ ਸਾਹਿਬ, ਮੀਤ ਪ੍ਰਧਾਨ ਪੰਜਾਬ ਇਕਬਾਲ ਸਿੰਘ ਜੀ ਮਹਿਣਾ ਔਰ ਪ੍ਰੈਸ ਸਕੱਤਰ ਬਲਜਿੰਦਰ ਸਿੰਘ, ਮੈਂ ਖੁਦ ਸਹੇਲੇਵਾਲਾ, ਜ਼ਿਲ੍ਹਾ ਮੀਤ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ ਅਮਨਦੀਪ ਕੌਰ ਔਰ ਜ਼ਿਲ੍ਹਾ ਪ੍ਰਧਾਨ ਬਠਿੰਡਾ ਤੋਂ, ਕੀ ਨਾਮ ਜੀ ਆਪਣਾ? ਦਲਬਾਰਾ ਸਿੰਘ ਜੀ ਤੇ ਹੋਰ ਵੀ ਜਿੰਨੇ ਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਦੇ ਤੇ ਜ਼ਿਲ੍ਹਿਆਂ ਦੇ ਤੇ ਵੱਖ-ਵੱਖ ਪਿੰਡਾਂ ਚੋਂ ਵਰਕਰ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬੜੇ ਅਫਸੋਸ ਦੀ ਗੱਲ ਹੈ ਕਿ ਸਾਨੂੰ ਅੱਜ 2 ਦਿਨ ਹੋ ਗਏ ਜਿਹੜਾ ਫੇਸਬੁੱਕ ਤੇ, ਨੈੱਟ ਤੇ ਮੈਸੇਜ ਪਾਇਆ ਵੀ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦਾ ਜਿਹੜਾ 1 ਮਈ ਨੂੰ ਮਜ਼ਦੂਰ ਡੇ ਮਨਾਉਣਾ ਆਪਾਂ, ਤੇ ਉਹਦੇ ਤੇ ਜਿਹੜੇ ਯੂਨੀਅਨ ਦੇ ਵਰਕਰ ਮਜ਼ਦੂਰ ਨਹੀਂ ਪਹੁੰਚੇ। ਅਸੀਂ ਕਲਾ ਪ੍ਰਧਾਨ ਜੀ ਪਹੁੰਚੇ, ਇਕਬਾਲ ਜੀ, ਜਿਹੜੇ ਕਿ ਬਹੁਤ ਘੱਟ ਗਿਣਤੀ 'ਚ ਆਪਾਂ ਇੱਥੇ ਪਹੁੰਚੇ ਹਾਂ, ਜਿੱਥੇ ਕਿ ਮਜ਼ਦੂਰ ਡੇ ਨੂੰ ਲੈ ਕੇ ਬਹੁਤ ਵੱਡਾ ਇਕੱਠ ਹੋਣਾ ਚਾਹੀਦਾ ਸੀ। ਸਾਨੂੰ ਬੜੀ ਆਸ ਸੀਗੀ ਵੀ ਬਹੁਤ ਵੱਡਾ ਇਕੱਠ ਹੋਊਗਾ, ਪਰ ਨਹੀਂ ਪਹੁੰਚੇ। ਤੋਂ ਨਾਲ ਅਸੀਂ ਅਪੀਲ ਵੀ ਕਰਦੇ ਹਾਂ ਵੀਡੀਓ ਦੇ ਮਾਧਿਅਮ ਰਾਹੀਂ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ। ਮੈਂ ਮਜ਼ਦੂਰ ਭੈਣਾਂ ਨੂੰ, ਮਜ਼ਦੂਰ ਵੀਰਾਂ ਨੂੰ ਬੇਨਤੀ ਕਰਦਾ ਵੀ ਜਦੋਂ ਵੀ ਤੁਹਾਨੂੰ ਮੈਸੇਜ ਲੱਗਦਾ ਹੈ ਤੇ ਉਦੋਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਪਹੁੰਚਣ ਦੀ।
ਹਾਂਜੀ ਪ੍ਰਧਾਨ ਜੀ।
ਤੇ ਚਲੋ ਥੋੜ੍ਹਾ ਜਿਹਾ ਇਹ ਵੀ ਹੈ ਵੀ ਸੀਜ਼ਨ ਚੱਲੀ ਜਾਂਦਾ, ਆਪਾਂ ਨੂੰ ਪਤਾ ਕਣਕ ਦਾ, ਵਾਢੀ ਦਾ, ਜਿਹੜਾ ਹਾੜ੍ਹੀ ਦਾ ਸੀਜ਼ਨ ਹੈ, ਉਹਦਾ ਕਰਕੇ ਵੀ ਥੋੜ੍ਹਾ ਜਿਹਾ ਲੋਕ ਜਿਹੜਾ ਮਜ਼ਦੂਰ ਆ ਵਿਚਾਰੇ ਬਿਜ਼ੀ ਚੱਲ ਰਹੇ ਆ। ਤੇ ਪਰ ਇਹ ਜਿਹੜਾ ਹੁਣ ਅਸੀਂ ਜਿੰਨੇ ਕੁ ਇੱਥੇ ਪਹੁੰਚੇ ਆ, ਉਨੇ ਕੁ ਜਣੇ ਅਸੀਂ ਜਿਹੜਾ ਮਜ਼ਦੂਰ ਡੇ ਮਨਾਇਆ ਅਸੀਂ, ਤੇ ਅਸੀਂ ਬਹੁਤ ਬਹੁਤ ਮਜ਼ਦੂਰਾਂ ਨੂੰ ਮੁਬਾਰਕਾਂ ਦਿੰਦੇ ਆ। ਅੱਜ ਦਾ ਜਿਹੜਾ ਸਾਡਾ ਮਜ਼ਦੂਰ ਡੇ ਹੈ, ਜਦੋਂ ਕਿ ਸਾਨੂੰ ਮਜ਼ਦੂਰੀ ਕਰਨ ਦਾ ਤੇ 8 ਘੰਟੇ ਮਜ਼ਦੂਰੀ ਕਰਨ ਦਾ ਜਿਹੜਾ ਆਪਾਂ ਨੂੰ ਸਮਾਂ ਮਿਲਿਆ ਸੀ, ਤੇ ਮਜ਼ਦੂਰੀ ਜਿਹੜੀ ਆਪਣੀ ਦੂਜਾ ਮਿਲੀ ਸੀਗੀ ਵੀ ਜਦੋਂ 8 ਘੰਟੇ ਬੰਦਾ ਕੰਮ ਕਰਦਾ ਤੇ ਉਹ ਬੰਦੇ ਨੂੰ ਜਿਹੜੀ ਉਹਦੀ ਮਜ਼ਦੂਰੀ ਹੈ, ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਮਿਲਣੀ ਚਾਹੀਦੀ ਹੈ। ਅੱਜ ਦੇ ਦਿਨ ਜਿਹੜਾ ਆਪਾਂ ਨੂੰ ਇਹ ਇਖਤਿਆਰ ਮਿਲਿਆ ਸੀ, ਜਦੋਂ ਪਹਿਲਾਂ ਅੰਗਰੇਜ਼ਾਂ ਦੀ ਸਰਕਾਰ ਸੀਗੀ, ਅੰਗਰੇਜ਼ਾਂ ਦੀ ਹਕੂਮਤ ਸੀ, ਉਦੋਂ ਆਪਾਂ ਤੋਂ 15-15, 18-18 ਘੰਟੇ ਜਿਹੜਾ ਆਪਣੇ ਬਜ਼ੁਰਗਾਂ ਤੋਂ ਕੰਮ ਲਿਆ ਜਾਂਦਾ ਸੀ ਤੇ ਉਸ ਗੁਲਾਮੀ ਚੋਂ ਜਿਹੜਾ ਆਪਾਂ ਨੂੰ ਛਡਵਾ ਕੇ ਤੇ ਅੱਜ ਦੇ 1 ਮਈ ਦੇ ਦਿਨ ਆਪਾਂ ਨੂੰ ਇਹ ਐਲਾਨ ਹੋਇਆ ਸੀ ਵੀ 8 ਘੰਟੇ ਜਿਹੜੇ ਆਪਾਂ ਤੋਂ ਕੰਮ ਲਿਆ ਜਾਊਗਾ ਤੇ ਮਜ਼ਦੂਰੀ ਨਾਲ ਦੀ ਨਾਲ ਜਿਹੜੀ ਮਜ਼ਦੂਰ ਦੇ ਜੇਬ 'ਚ ਪਾਈ ਜਾਊਗੀ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਅਸੀਂ ਉਸ ਦਿਨ ਨੂੰ ਅੱਜ ਸਜਦਾ ਕਰਦੇ ਹਾਂ, ਸਲੂਟ ਕਰਦੇ ਹਾਂ 1 ਮਈ ਦੇ ਅੱਜ ਮਜ਼ਦੂਰ ਡੇ ਨੂੰ। ਤੇ ਮੈਂ ਨਾਲ ਹੀ ਬੇਨਤੀ ਕਰਾਂ, ਸਾਡੇ ਇਕਬਾਲ ਸਿੰਘ ਜੀ ਮਹਿਣਾ, ਮੀਤ ਪ੍ਰਧਾਨ ਪੰਜਾਬ, ਉਹ ਆ ਕੇ ਆਪਣੇ ਦੋ ਵਿਚਾਰ ਰੱਖਣਗੇ।